ਪਿਆਰੇ ਦਰਸ਼ਕੋ, ਸਭ ਨੂੰ ਪਤਾ ਕਿ ਰੋਪੜ ਦੇ ਵਿੱਚ ਨਾਜਾਇਜ਼ ਸ਼ਰਾਬ ਦੀ ਵਿਕਰੀ ਦੀ ਚਰਚਾ ਜਿਹੜੀ ਆਮ ਜਿਹੜੀ ਸੁਣਨ ਨੂੰ ਮਿਲਦੀ ਹੈ ਤੇ ਦੱਸਿਆ ਜਾ ਰਿਹਾ ਕਿ ਰੋਪੜ ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਜਿਹੜੀ ਹੈ ਸ਼ਰਾਬ ਜਿਹੜੀ ਹੈ ਨਜਾਇਜ਼ ਸ਼ਰਾਬ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੇਕਿਆਂ ਦੇ ਨਾਲ ਸਸਤੀ ਜਿਹੜੀ ਹੈ ਲੈ ਸਕਦੇ ਨੇ। ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਨੂੰ ਫੜਨ ਦੀ, ਪਰ ਲੇਕਿਨ ਹਾਲੇ ਤੱਕ ਕੋਈ ਵੀ ਕਾਮਯਾਬੀ ਨਹੀਂ ਨਹੀਂ ਹੋਈ ਹੈ। ਪਰ ਲੇਕਿਨ ਪ੍ਰਸ਼ਾਸਨ ਵੱਲੋਂ ਔਰ ਅਹ, ਜਿਹੜਾ ਐਕਸਾਈਜ਼ ਡਿਪਾਰਟਮੈਂਟ ਵੱਲੋਂ ਕਾਫੀ ਲੰਬੇ ਸਮੇਂ ਤੋਂ ਇਸ ਜਿਹੜੀ ਦਾਰੂ ਦੀ ਜਿਹੜੀ ਵਿਕਰੀ ਹੈ ਕਿੱਥੋਂ ਆਉਂਦੀ ਹੈ, ਕਿਵੇਂ ਆਉਂਦੀ ਹੈ, ਉਸ ਦੇ ਉੱਤੇ ਕਾਫੀ ਜਿਹੜੀ ਅਹ, ਆਪਣੀ ਜਿਹੜੀ ਲਾਈ ਹੋਈ ਸੀਗੀ ਡਿਊਟੀ ਲੱਗੀ ਹੋਈ ਸੀਗੀ, ਸੀਆਈਡੀ ਲੱਗੀ ਹੋਈ ਸੀਗੀ, ਜਿਹਦੇ ਤਹਿਤ ਪਤਾ ਲੱਗਿਆ ਹੈ ਕਿ ਦੋ, ਅਹ, ਦੋ ਪਿਕਅਪ ਗੱਡੀਆਂ ਘੇਰ ਕੇ ਉਹਦੀ ਚੈਕਿੰਗ ਕੀਤੀ ਤੇ ਉਹਨਾਂ ਦੇ ਪਾਸੋਂ ਉਹਨਾਂ ਦੇ ਵਿੱਚੋਂ ਕੁਝ ਸ਼ਰਾਬ ਜਿਹੜੀ ਹੈ ਬਰਾਮਦ ਹੋਈ ਹੈ। ਤੇ ਇਸ ਸਾਰੇ ਮਾਮਲੇ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ ਅਹ ਜੋਰਾਵਰ ਸਿੰਘ ਇੰਸਪੈਕਟਰ ਜਿਹੜਾ ਐਕਸਾਈਜ਼ ਡਿਪਾਰਟਮੈਂਟ ਤੋਂ, ਤੇ ਉਹਨਾਂ ਦੇ ਦਿੰਦੇ ਸਾਰੀ ਜਾਣਕਾਰੀ। ਹਾਂਜੀ।
ਹਾਂਜੀ ਹਾਂਜੀ।
ਅਹ ਬਿਲਕੁਲ ਜੀ, ਇਸ ਵੇਲੇ ਜੋਰਾਵਰ ਸਿੰਘ ਇੰਸਪੈਕਟਰ ਐਕਸਾਈਜ਼ ਡਿਪਾਰਟਮੈਂਟ ਇਸ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਜੀ ਇੰਸਪੈਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਪਤਾ ਲੱਗਿਆ ਕਿ ਤੁਸੀਂ ਕੋਈ ਸ਼ਰਾਬ ਫੜੀ ਹੈ, ਉਹਦੇ ਬਾਰੇ ਥੋੜਾ ਜਾਣਕਾਰੀ ਦਿਓ ਜਰਾ, ਕੀ ਇਸ ਮਾਮਲਾ ਹੈ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ, ਦੱਸਿਓ ਜਰਾ ਕਿੱਥੇ ਤੁਸੀਂ ਨਾਕਾ ਲਾਇਆ ਸੀ, ਕਿ ਕਿਹੜੀ ਸ਼ਰਾਬ ਸੀ, ਕਿੱਦਾਂ ਦੀ ਸੀ, ਕਿੰਨੀਆਂ ਪੇਟੀਆਂ ਸੀ?
ਇਹ ਇਹ ਆਪਣਾ ਬਾਈਪਾਸ ਤੇ, ਰੋਪੜ ਬਾਈਪਾਸ ਤੇ ਅਸੀਂ ਨਾਕਾ ਲਾਇਆ ਸੀਗਾ ਜੀ ਛੱਬੀ ਤਰੀਕ ਸਵੇਰੇ।
ਬਿਲਕੁਲ।
ਤੇ ਇੱਧਰ ਨਵਾਂ ਸ਼ਹਿਰ ਵਾਲੀ ਸਾਈਡ ਤੋਂ ਦੋ ਗੱਡੀਆਂ ਆਈਆਂ ਸੀਗੀਆਂ, ਬਲੈਰੋ ਪਿਕਅਪ।
ਜੀ।
ਤੇ ਉਹਨਾਂ ਨੂੰ ਰੋਕਿਆ ਜੀ।
ਬਿਲਕੁਲ।
ਤੇ ਤਲਾਸ਼ੀ ਤੇ ਜਦੋਂ ਲਈ, ਉਹਨਾਂ ਦੋਵਾਂ ਗੱਡੀਆਂ 'ਚ ਦਾਰੂ ਸੀ।
ਜੀ।
ਅੰਗਰੇਜ਼ੀ ਵੀ ਸੀ, ਪੰਜਾਬ ਮਤਲਬ ਦੇਸੀ ਵੀ ਸੀ।
ਜੀ।
ਫੋਰ ਸੇਲ ਇਨ ਪੰਜਾਬ ਸੀਗੀ।
ਅੱਛਾ ਜੀ।
ਹਾਂਜੀ ਹਾਂਜੀ। ਤੇ ਉਹਨਾਂ ਨੂੰ ਪੁੱਛਿਆ ਵੀ ਮਤਲਬ ਤੁਸੀਂ ਕਿੱਥੋਂ ਲੈ ਕੇ ਆਏ ਹੋ?
ਤੇ ਜੀ।
ਫਿਰ ਉਹ ਕਹਿੰਦੇ ਜੀ ਬਲਾਚੌਰ, ਬਲਾਚੌਰ ਤੋਂ ਲੈ ਕੇ।
ਬਿਲਕੁਲ।
ਹਾਂਜੀ ਹਾਂਜੀ।
ਜੋਰਾਵਰ ਸਿੰਘ ਜੀ, ਜਿੱਦਾਂ ਤੁਸੀਂ ਦਾਰੂ ਫੜੀ ਹੈ, ਉਹ ਦੱਸਿਆ ਬਲਾਚੌਰ ਤੋਂ ਆਈ ਹੈ, ਕਿ ਅੱਗੇ ਤੇ ਅੱਗੇ ਤੁਸੀਂ ਛਾਣਬੀਣ ਕਰਦੇ ਹੋ ਵੀ ਇਹ ਦਾਰੂ ਆਈ ਕਿੱਥੋਂ ਹੈ?
ਉਹ ਉਹਨਾਂ ਦਾ ਰਿਮਾਂਡ ਲਿਆ ਜੀ ਅਸੀਂ, ਤੇ ਅਜੇ ਪੁੱਛਗਿੱਛ ਚੱਲ ਰਹੀ ਹੈ ਵੀ ਤੁਸੀਂ ਕਿਹਨੂੰ ਦੇਣੀ ਸੀ, ਕਿੱਥੇ, ਮਤਲਬ ਕਿੱਥੋਂ, ਕਿਹੜੇ ਬੰਦੇ ਕੋਲੋਂ ਲੈ ਕੇ ਆਏ ਹੋ, ਕਿਹੜੇ ਚੀਜ਼ ਤੋਂ ਲੈ ਕੇ ਆਏ ਹੋ।
ਅੱਛਾ ਜੀ। ਬਿਲਕੁਲ।
ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿੰਨੇ ਬੰਦੇ ਫੜੇ ਗਏ ਆ ਇਸ ਸਾਰੇ?
ਦੋ ਦੋ ਬੰਦੇ ਜਿਹੜੇ ਡਰਾਈਵਰ ਸੀਗੇ, ਉਹ ਮੌਕੇ ਤੇ ਮਤਲਬ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਜੀ।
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 ਤੇ ਤੁਹਾਨੂੰ ਅਹ, ਇਹ- ਇਹ- ਇਹਨਾਂ ਦੇ ਜਿਹੜੇ ਮਾਮਲਾ ਜਿਹੜਾ ਜਿਹੜਾ ਪਰਚਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੋਣੀ ਹੈ?
ਜੀ ਜੀ ਜੀ।
ਤੇ ਅਹ, ਜੋਰਾਵਰ ਸਿੰਘ ਜੀ, ਬੜਾ ਅਹ, ਸ਼ਹਿਰ ਦੇ ਵਿੱਚ ਨਜਾਇਜ਼ ਸ਼ਰਾਬ ਵਿਕਣ ਦੀਆਂ ਆਪਾਂ ਗੱਲਾਂ ਆਮ ਸੁਣਦੇ ਹਾਂ ਲੋਕਾਂ ਤੋਂ ਵੀ, ਕਿਆ ਲੱਗਦਾ ਤੁਹਾਨੂੰ ਵੀ ਇਹ ਸ਼ਰਾਬ ਇਸ ਤਰ੍ਹਾਂ ਰੋਪੜ ਦੇ ਵਿੱਚ ਵਿੱਚ ਵਿਕਣ ਵਾਸਤੇ ਆ ਰਹੀ ਸੀ?
ਜੀ ਜੀ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਨੂੰ ਇਹ ਸੀਗਾ ਵੀ ਇਹ ਰੋਪੜ ਦੇ ਵਿੱਚ ਹੀ ਜਾਣੀ ਹੈ।
ਬਿਲਕੁਲ।
ਤੇ ਹਾਂਜੀ, ਬਾਕੀ ਉਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗੂਗਾ ਵੀ ਇਹ ਕਿੱਥੇ ਲੈ ਕੇ ਚੱਲੇ ਸੀ।
ਕਿੰਨ ਕਿੰਨੀਆਂ ਪੇਟੀਆਂ ਸੀ ਟੋਟਲ ਇਹ?
ਇਹ ਟੋਟਲ ਦੋਵਾਂ ਗੱਡੀਆਂ 'ਚ ਦੋ ਸੌ ਤਿਰਾਸੀ ਪੇਟੀਆਂ ਸੀ।
ਦੋ ਸੌ ਤਿਰਾਸੀ ਪੇਟੀਆਂ। ਤੇ ਜੋਰਾਵਰ ਸਿੰਘ ਜੀ, ਜੇ- ਜਿਹੜੀ ਕਿ ਇਦਾਂ ਦੀ ਸ਼ਰਾਬ ਹੁੰਦੀ ਹੈ, ਜਿਵੇਂ ਆਪਾਂ ਪਹਿਲਾਂ ਵੀ ਆਪਾਂ ਖਬਰਾਂ ਪੜ੍ਹਦੇ ਹਾਂ ਵੀ ਅਹ, ਕਈ ਸ਼ਰਾਬ ਪੀ ਕੇ ਬੰਦਿਆਂ ਦੀ ਮੌਤਾਂ ਵੀ ਹੋਈਆਂ ਪਿਛਲੇ ਸਮੇਂ ਦੇ ਵਿੱਚ, ਤੇ ਐਸੇ ਇਸ, ਇਸ ਤਰ੍ਹਾਂ ਦੀ ਸ਼ਰਾਬ ਦੇ ਵਿੱਚ ਮਿਲਾਵਟ ਵੀ ਹੋ ਸਕਦੀ ਨਾ, ਜਿਹੜੀ ਨਜਾਇਜ਼ ਜਿਹਨੂੰ ਆਪਾਂ ਕਹਿੰਦੇ ਹਾਂ?
ਜੀ ਜੀ ਬਿਲਕੁਲ ਜੀ, ਬਿਲਕੁਲ।
ਵੀ ਲੋਕਾਂ ਨੂੰ ਵੀ ਤੁਸੀਂ ਹਾਂ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹੋ ਸਕਦੀ ਹੈ ਜੀ। ਹਾਂਜੀ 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 ਬਿਲਕੁਲ ਜੀ, ਅਸੀਂ ਤਾਂ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਵੀ ਜਿਹੜੀ ਨਕਲੀ ਸ਼ਰਾਬ ਨਾ ਲੈ ਕੇ ਪੀਓ ਜੀ।
ਬਿਲਕੁਲ।
ਉੱਤੇ ਤੁਹਾਡੇ ਉੱਤੇ ਹੋਲੋਗ੍ਰਾਮ ਲੱਗਾ ਹੋਵੇ ਸਰਕਾਰ ਦਾ, ਤੇ ਉਹੀ ਸ਼ਰਾਬ ਠੇਕੇ ਤੋਂ, ਜਿਹੜੀ ਮਨਜ਼ੂਰ ਸ਼ੁਦਾ ਠੇਕੇ ਤੋਂ ਲੈ ਕੇ ਪੀਓ।
ਜੀ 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 ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ।
ਤੇ ਬਿਲਕੁਲ ਜੀ,
ਠੀਕ ਹੈ ਜੀ, ਠੀਕ।
ਇਹ ਸਨ ਸਾਡੇ ਇੰਸਪੈਕਟਰ ਜੋਰਾਵਰ ਸਿੰਘ। ਪਰ ਅਸੀਂ ਲੋਕਾਂ ਨੂੰ ਅਪੀਲ ਜ਼ਰੂਰ ਕਰਾਂਗੇ ਕਿ ਤੁਸੀਂ ਸੌ ਦੋ ਸੌ ਰੁਪਇਆ ਸਸਤੀ ਚੀਜ਼ ਲੈ ਕੇ ਪੀਣ ਦੇ ਨਾਲ ਜੇ ਤੁਹਾਡੇ ਕੋਈ ਸਿਹਤ ਨੂੰ ਵੀ ਫਰਕ ਪੈ ਸਕਦਾ ਹੈ, ਤੁਹਾਡੀ ਜਾਨ ਵੀ ਜਾ ਸਕਦੀ ਹੈ। ਤੇ ਇਸ ਕਰਕੇ ਬਿਲਕੁਲ ਨਜਾਇਜ਼ ਸ਼ਰਾਬ ਜਿਹੜੀ ਹੈ ਨਾ ਲਈ ਜਾਵੇ। ਤੇ ਦੂਜੀ ਗੱਲ, ਜੇਕਰ ਤੁਸੀਂ ਨਜਾਇਜ਼ ਸ਼ਰਾਬ ਲੈਂਦੇ ਹੋਏ ਫੜੇ ਜਾਂਦੇ ਤਾਂ ਤੁਹਾਡੇ ਦੇ ਉੱਤੇ ਮਾਮਲਾ ਦਰਜ ਵੀ ਕੀਤਾ ਜਾ ਸਕਦਾ। ਧੰਨਵਾਦ। ਨਮਸਕਾਰ ਜੀ ਪਿਆਰੇ ਦਰਸ਼ਕੋ, ਸਭ ਨੂੰ ਪਤਾ ਕਿ ਰੋਪੜ ਦੇ ਵਿੱਚ ਨਾਜਾਇਜ਼ ਸ਼ਰਾਬ ਦੀ ਵਿਕਰੀ ਦੀ ਚਰਚਾ ਜਿਹੜੀ ਆਮ ਜਿਹੜੀ ਸੁਣਨ ਨੂੰ ਮਿਲਦੀ ਹੈ ਤੇ ਦੱਸਿਆ ਜਾ ਰਿਹਾ ਕਿ ਰੋਪੜ ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਜਿਹੜੀ ਹੈ ਸ਼ਰਾਬ ਜਿਹੜੀ ਹੈ ਨਜਾਇਜ਼ ਸ਼ਰਾਬ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੇਕਿਆਂ ਦੇ ਨਾਲ ਸਸਤੀ ਜਿਹੜੀ ਹੈ ਲੈ ਸਕਦੇ ਨੇ। ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਨੂੰ ਫੜਨ ਦੀ, ਪਰ ਲੇਕਿਨ ਹਾਲੇ ਤੱਕ ਕੋਈ ਵੀ ਕਾਮਯਾਬੀ ਨਹੀਂ ਨਹੀਂ ਹੋਈ ਹੈ। ਪਰ ਲੇਕਿਨ ਪ੍ਰਸ਼ਾਸਨ ਵੱਲੋਂ ਔਰ ਜਿਹੜਾ ਐਕਸਾਈਜ਼ ਡਿਪਾਰਟਮੈਂਟ ਵੱਲੋਂ ਕਾਫੀ ਲੰਬੇ ਸਮੇਂ ਤੋਂ ਇਸ ਜਿਹੜੀ ਦਾਰੂ ਦੀ ਜਿਹੜੀ ਵਿਕਰੀ ਹੈ ਕਿੱਥੋਂ ਆਉਂਦੀ ਹੈ, ਕਿਵੇਂ ਆਉਂਦੀ ਹੈ, ਉਸ ਦੇ ਉੱਤੇ ਕਾਫੀ ਜਿਹੜੀ ਆਪਣੀ ਜਿਹੜੀ ਲਾਈ ਹੋਈ ਸੀਗੀ ਡਿਊਟੀ ਲੱਗੀ ਹੋਈ ਸੀਗੀ, ਸੀਆਈਡੀ ਲੱਗੀ ਹੋਈ ਸੀਗੀ, ਜਿਹਦੇ ਤਹਿਤ ਪਤਾ ਲੱਗਿਆ ਕਿ ਦੋ, ਦੋ ਪਿਕਅਪ ਗੱਡੀਆਂ ਘੇਰ ਕੇ ਉਹਦੀ ਚੈਕਿੰਗ ਕੀਤੀ ਤੇ ਉਹਨਾਂ ਦੇ ਪਾਸ ਉਹਨਾਂ ਦੇ ਵਿੱਚੋਂ ਕੁਝ ਸ਼ਰਾਬ ਜਿਹੜੀ ਹੈ ਬਰਾਮਦ ਹੋਈ ਹੈ। ਤੇ ਇਸ ਸਾਰੇ ਮਾਮਲੇ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ ਜੋਰਾਵਰ ਸਿੰਘ ਇੰਸਪੈਕਟਰ ਜਿਹੜਾ ਐਕਸਾਈਜ਼ ਡਿਪਾਰਟਮੈਂਟ ਤੋਂ, ਤੇ ਉਹਨਾਂ ਦੇ ਦਿੰਦੇ ਸਾਰੀ ਜਾਣਕਾਰੀ। ਹਾਂਜੀ ਬਿਲਕੁਲ ਜੀ, ਇਸ ਵੇਲੇ ਜੋਰਾਵਰ ਸਿੰਘ ਇੰਸਪੈਕਟਰ ਐਕਸਾਈਜ਼ ਡਿਪਾਰਟਮੈਂਟ ਇਸ ਜਾਣਕਾਰੀ ਲਵਾਂਗੇ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਇੰਸਪੈਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਪਤਾ ਲੱਗਿਆ ਕਿ ਤੁਸੀਂ ਕੋਈ ਸ਼ਰਾਬ ਫੜੀ ਹੈ, ਉਹਦੇ ਬਾਰੇ ਥੋੜਾ ਜਾਣਕਾਰੀ ਦਿਓ ਜਰਾ, ਕੀ ਇਸ ਮਾਮਲਾ ਹੈ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਦੱਸਿਓ ਜਰਾ, ਕਿੱਥੇ ਤੁਸੀਂ ਨਾਕਾ ਲਾਇਆ ਸੀ, ਕਿ ਕਿਹੜੀ ਸ਼ਰਾਬ ਸੀ, ਕਿੱਦਾਂ ਦੀ ਸੀ, ਕਿੰਨੀਆਂ ਪੇਟੀਆਂ ਸੀ?
ਇਹ ਇਹ ਆਪਣਾ ਬਾਈਪਾਸ ਤੇ, ਰੋਪੜ ਬਾਈਪਾਸ ਤੇ ਵੀ ਨਾਕਾ ਲਾਇਆ ਸੀਗਾ ਜੀ ਛੱਬੀ ਤਰੀਕ ਸਵੇਰੇ।
ਬਿਲਕੁਲ।
ਤੇ ਇੱਧਰ ਨਵਾਂ ਸ਼ਹਿਰ ਵਾਲੀ ਸਾਈਡ ਤੋਂ ਦੋ ਗੱਡੀਆਂ ਆਈਆਂ ਸੀਗੀਆਂ, ਬਲੈਰੋ ਪਿਕਅਪ, ਤੇ ਉਹਨਾਂ ਨੂੰ ਰੋਕਿਆ ਜੀ।
ਜੀ। ਬਿਲਕੁਲ।
ਤੇ ਤਲਾਸ਼ੀ ਤੇ ਜਦੋਂ ਲਈ, ਉਹਨਾਂ ਦੋਵਾਂ ਗੱਡੀਆਂ 'ਚ ਦਾਰੂ ਸੀ, ਅੰਗਰੇਜ਼ੀ ਵੀ ਸੀ, ਪੰਜਾਬ ਮਤਲਬ ਦੇਸੀ ਵੀ ਸੀ,
ਜੀ। ਜੀ।
ਫੋਰ ਸੇਲ ਇਨ ਪੰਜਾਬ ਸੀਗੀ।
ਅੱਛਾ ਜੀ।
ਹਾਂਜੀ ਹਾਂਜੀ। ਤੇ ਉਹਨਾਂ ਨੂੰ ਪੁੱਛਿਆ ਵੀ ਮਤਲਬ ਤੁਸੀਂ ਕਿੱਥੋਂ ਲੈ ਕੇ ਆਏ ਹੋ?
ਤੇ ਜੀ
ਫਿਰ ਉਹ ਕਹਿੰਦੇ ਜੀ ਬਲਾਚੌਰ, ਬਲਾਚੌਰ ਤੋਂ ਲੈ ਕੇ।
ਬਿਲਕੁਲ।
ਹਾਂਜੀ ਹਾਂਜੀ।
ਜੋਰਾਵਰ ਸਿੰਘ ਜੀ, ਜਿੱਦਾਂ ਤੁਸੀਂ ਦਾਰੂ ਫੜੀ ਹੈ, ਉਹ ਦੱਸਿਆ ਬਲਾਚੌਰ ਤੋਂ ਆਈ ਹੈ, ਕਿ ਅੱਗੇ ਤੇ ਅੱਗੇ ਤੁਸੀਂ ਛਾਣਬੀਣ ਕਰਦੇ ਹੋ ਵੀ ਇਹ ਦਾਰੂ ਆਈ ਕਿੱਥੋਂ ਹੈ?
ਉਹ ਉਹਨਾਂ ਦਾ ਰਿਮਾਂਡ ਲਿਆ ਜੀ ਅਸੀਂ, ਤੇ ਅਜੇ ਪੁੱਛਗਿੱਛ ਚੱਲ ਰਹੀ ਹੈ ਵੀ ਤੁਸੀਂ ਕਿਹਨੂੰ ਦੇਣੀ ਸੀ, ਕਿੱਥੇ, ਮਤਲਬ ਕਿੱਥੋਂ, ਕਿਹੜੇ ਬੰਦੇ ਕੋਲੋਂ ਲੈ ਕੇ ਆਏ ਹੋ, ਕਿਹੜੇ ਚੀਜ਼ ਤੋਂ ਲੈ ਕੇ ਆਏ ਹੋ।
ਅੱਛਾ ਜੀ। ਬਿਲਕੁਲ।
ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਕਿੰਨੇ ਬੰਦੇ ਫੜੇ ਗਏ ਆ ਇਸ ਸਾਰੇ?
ਦੋ ਦੋ ਬੰਦੇ ਜਿਹੜੇ ਡਰਾਈਵਰ ਸੀਗੇ, ਉਹ ਮੌਕੇ ਤੇ ਮਤਲਬ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ ਜੀ।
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 ਤੇ ਤੁਹਾਨੂੰ ਅਹ, ਇਹ- ਇਹ- ਇਹਨਾਂ ਦੇ ਜਿਹੜੇ ਮਾਮਲਾ ਜਿਹੜਾ ਪ- ਜਿਹੜਾ ਪਰਚਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੋਣੀ ਹੈ?
ਜੀ ਜੀ ਜੀ।
ਤੇ ਅਹ, ਜੋਰਾਵਰ ਸਿੰਘ ਜੀ, ਬੜਾ ਅਹ, ਸ਼ਹਿਰ ਦੇ ਵਿੱਚ ਨਜਾਇਜ਼ ਸ਼ਰਾਬ ਵਿਕਣ ਦੀਆਂ ਆਪਾਂ ਗੱਲਾਂ ਆਮ ਸੁਣਦੇ ਹਾਂ ਲੋਕਾਂ ਤੋਂ ਵੀ, ਕਿਆ ਲੱਗਦਾ ਤੁਹਾਨੂੰ ਵੀ ਇਹ ਸ਼ਰਾਬ ਇਸ ਤਰ੍ਹਾਂ ਰੋਪੜ ਦੇ ਵਿੱਚ ਵਿੱਚ ਵਿਕਣ ਵਾਸਤੇ ਆ ਰਹੀ ਸੀ?
ਜੀ ਜੀ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ। ਸਾਨੂੰ ਇਹ ਸੀਗਾ ਵੀ ਇਹ ਰੋਪੜ ਦੇ ਵਿੱਚ ਹੀ ਜਾਣੀ ਹੈ।
ਬਿਲਕੁਲ।
ਤੇ ਹਾਂਜੀ, ਬਾਕੀ ਉਹਨਾਂ ਦੀ ਪੁੱਛਗਿੱਛ ਤੋਂ ਪਤਾ ਲੱਗੂਗਾ ਵੀ ਇਹ ਕਿੱਥੇ ਲੈ ਕੇ ਚੱਲੇ ਸੀ।
ਕਿੰਨ ਕਿੰਨੀਆਂ ਪੇਟੀਆਂ ਸੀ ਟੋਟਲ ਇਹ?
ਇਹ ਟੋਟਲ ਦੋਵਾਂ ਗੱਡੀਆਂ 'ਚ ਦੋ ਸੌ ਤਿਰਾਸੀ ਪੇਟੀਆਂ ਸੀ।
ਦੋ ਸੌ ਤਿਰਾਸੀ ਪੇਟੀਆਂ। ਤੇ ਜੋਰਾਵਰ ਸਿੰਘ ਜੀ, ਜੇ- ਜਿਹੜੀ ਕਿ ਇਦਾਂ ਦੀ ਸ਼ਰਾਬ ਹੁੰਦੀ ਹੈ, ਜਿਵੇਂ ਆਪਾਂ ਪਹਿਲਾਂ ਵੀ ਆਪਾਂ ਖਬਰਾਂ ਪੜ੍ਹਦੇ ਹਾਂ ਵੀ ਅਹ, ਕਈ ਸ਼ਰਾਬ ਪੀ ਕੇ ਬੰਦਿਆਂ ਦੀ ਮੌਤਾਂ ਵੀ ਹੋਈਆਂ ਪਿਛਲੇ ਸਮੇਂ ਦੇ ਵਿੱਚ, ਤੇ ਐਸੇ ਇਸ ਇਸ ਤਰ੍ਹਾਂ ਦੀ ਸ਼ਰਾਬ ਦੇ ਵਿੱਚ ਮਿਲਾਵਟ ਵੀ ਹੋ ਸਕਦੀ ਨਾ, ਜਿਹੜੀ ਨਜਾਇਜ਼ ਜਿਹਨੂੰ ਆਪਾਂ ਕਹਿੰਦੇ ਹਾਂ?
ਜੀ ਜੀ, ਬਿਲਕੁਲ ਜੀ, ਬਿਲਕੁਲ।
ਵੀ ਲੋਕਾਂ ਨੂੰ ਵੀ ਤੁਸੀਂ ਹਾਂ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹੋ ਸਕਦੀ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਬਿਲਕੁਲ ਜੀ। ਅਸੀਂ ਤਾਂ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਹਾਂ ਵੀ ਜਿਹੜੀ ਨਕਲੀ ਸ਼ਰਾਬ ਨਾ ਲੈ ਕੇ ਪੀਓ ਜੀ।
ਬਿਲਕੁਲ।
ਉੱਤੇ ਤੁਹਾਡੇ ਉੱਤੇ ਹੋਲੋਗ੍ਰਾਮ ਲੱਗਾ ਹੋਵੇ ਸਰਕਾਰ ਦਾ, ਤੇ ਉਹੀ ਸ਼ਰਾਬ ਠੇਕੇ ਤੋਂ, ਜਿਹੜੀ ਮਨਜ਼ੂਰਸ਼ੁਦਾ ਠੇਕੇ ਤੋਂ ਲੈ ਕੇ ਪੀਓ।
ਜੀ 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 ਜੀ।
ਹਾਂਜੀ।
ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਬਿਲਕੁਲ ਜੀ,
ਠੀਕ ਹੈ ਜੀ, ਠੀਕ।
ਇਹ ਸਨ ਸਾਡੇ ਇੰਸਪੈਕਟਰ ਜੋਰਾਵਰ ਸਿੰਘ। ਪਰ ਅਸੀਂ ਲੋਕਾਂ ਨੂੰ ਅਪੀਲ ਜ਼ਰੂਰ ਕਰਾਂਗੇ ਕਿ ਤੁਸੀਂ ਸੌ ਦੋ ਸੌ ਰੁਪਇਆ ਸਸਤੀ ਚੀਜ਼ ਲੈ ਕੇ ਪੀਣ ਦੇ ਨਾਲ ਜੇ ਤੁਹਾਡੇ ਕੋਈ ਸਿਹਤ ਨੂੰ ਵੀ ਫਰਕ ਪੈ ਸਕਦਾ ਹੈ, ਤੁਹਾਡੀ ਜਾਨ ਵੀ ਜਾ ਸਕਦੀ ਹੈ। ਤੇ ਇਸ ਕਰਕੇ ਅਹ, ਬਿਲਕੁਲ ਨਜਾਇਜ਼ ਸ਼ਰਾਬ ਜਿਹੜੀ ਹੈ ਨਾ ਲਈ ਜਾਵੇ। ਤੇ ਦੂਜੀ ਗੱਲ, ਜੇਕਰ ਤੁਸੀਂ ਨਜਾਇਜ਼ ਸ਼ਰਾਬ ਲੈਂਦੇ ਹੋਏ ਫੜੇ ਜਾਂਦੇ ਤਾਂ ਤੁਹਾਡੇ ਦੇ ਉੱਤੇ ਮਾਮਲਾ ਦਰਜ ਵੀ ਕੀਤਾ ਜਾ ਸਕਦਾ। ਧੰਨਵਾਦ। ਨਮਸਕਾਰ ਜੀ। ਪਿਆਰੇ ਦਰਸ਼ਕੋ, ਸਭ ਨੂੰ ਪਤਾ ਕਿ ਰੋਪੜ ਦੇ ਵਿੱਚ ਨਾਜਾਇਜ਼ ਸ਼ਰਾਬ ਦੀ ਵਿਕਰੀ ਦੀ ਚਰਚਾ ਜਿਹੜੀ ਆਮ ਜਿਹੜੀ ਸੁਣਨ ਨੂੰ ਮਿਲਦੀ ਹੈ, ਤੇ ਦੱਸਿਆ ਜਾ ਰਿਹਾ ਕਿ ਰੋਪੜ ਸ਼ਹਿਰ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਜਿਹੜੀ ਹੈ ਸ਼ਰਾਬ ਜਿਹੜੀ ਹੈ ਨਜਾਇਜ਼ ਸ਼ਰਾਬ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਠੇਕਿਆਂ ਦੇ ਨਾਲ ਸਸਤੀ ਜਿਹੜੀ ਹੈ ਲੈ ਸਕਦੇ ਨੇ। ਕਾਫੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਨੂੰ ਫੜਨ ਦੀ, ਪਰ ਲੇਕਿਨ ਹਾਲੇ ਤੱਕ ਕੋਈ ਵੀ ਕਾਮਯਾਬੀ ਨਹੀਂ ਨਹੀਂ ਹੋਈ ਹੈ। ਪਰ ਲੇਕਿਨ ਪ੍ਰਸ਼ਾਸਨ ਵੱਲੋਂ ਔਰ ਅਹ, ਜਿਹੜਾ ਐਕਸਾਈਜ਼ ਡਿਪਾਰਟਮੈਂਟ ਵੱਲੋਂ ਕਾਫੀ ਲੰਬੇ ਸਮੇਂ ਤੋਂ ਇਸ ਜਿਹੜੀ ਦਾਰੂ ਦੀ ਜਿਹੜੀ ਵਿਕਰੀ ਹੈ, ਕਿੱਥੋਂ ਆਉਂਦੀ ਹੈ, ਕਿਵੇਂ ਆਉਂਦੀ ਹੈ, ਉਸ ਦੇ ਉੱਤੇ ਕਾਫੀ ਜਿਹੜੀ ਅਹ, ਆਪਣੀ ਜਿਹੜੀ ਲਾਈ ਹੋਈ ਸੀਗੀ ਡਿਊਟੀ ਲੱਗੀ ਹੋਈ ਸੀਗੀ, ਸੀਆਈਡੀ ਲੱਗੀ ਹੋਈ ਸੀਗੀ, ਜਿਹਦੇ ਤਹਿਤ ਪਤਾ ਲੱਗਿਆ ਕਿ ਦੋ, ਅਹ, ਦੋ ਪਿਕਅਪ ਗੱਡੀਆਂ ਘੇਰ ਕੇ ਉਹਦੀ ਚੈਕਿੰਗ ਕੀਤੀ ਤੇ ਉਹਨਾਂ ਦੇ ਪਾਸੋਂ ਉਹਨਾਂ ਦੇ ਵਿੱਚੋਂ ਕੁਝ ਸ਼ਰਾਬ ਜਿਹੜੀ ਹੈ ਬਰਾਮਦ ਹੋਈ ਹੈ। ਤੇ ਇਸ ਸਾਰੇ ਮਾਮਲੇ ਸੰਬੰਧ ਵਿੱਚ ਅਸੀਂ ਗੱਲਬਾਤ ਕਰਾਂਗੇ ਅਹ ਜੋਰਾਵਰ ਸਿੰਘ ਇੰਸਪੈਕਟਰ ਜਿਹੜਾ ਐਕਸਾਈਜ਼ ਡਿਪਾਰਟਮੈਂਟ ਤੋਂ, ਤੇ ਉਹਨਾਂ ਦੇ ਦਿੰਦੇ ਸਾਰੀ ਜਾਣਕਾਰੀ। ਹਾਂਜੀ।
ਹਾਂਜੀ ਹਾਂਜੀ।
ਅਹ ਬਿਲਕੁਲ ਜੀ, ਇਸ ਵੇਲੇ ਜੋਰਾਵਰ ਸਿੰਘ ਇੰਸਪੈਕਟਰ ਐਕਸਾਈਜ਼ ਡਿਪਾਰਟਮੈਂਟ ਇਸ ਜਾਣਕਾਰੀ ਲਵਾਂਗੇ। ਸਤਿ ਸ਼੍ਰੀ ਅਕਾਲ ਜੀ ਇੰਸਪੈਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਪਤਾ ਲੱਗਿਆ ਕਿ ਤੁਸੀਂ ਕੋਈ ਸ਼ਰਾਬ ਫੜੀ ਹੈ, ਉਹਦੇ ਬਾਰੇ ਥੋੜਾ ਜਾਣਕਾਰੀ ਦਿਓ ਜਰਾ, ਕੀ ਇਸ ਮਾਮਲਾ ਹੈ?
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਦੱਸਿਓ ਜਰਾ, ਕਿੱਥੇ ਤੁਸੀਂ ਨਾਕਾ ਲਾਇਆ ਸੀ, ਕਿ ਕਿਹੜੀ ਸ਼ਰਾਬ ਸੀ, ਕਿੱਦਾਂ ਦੀ ਸੀ, ਕਿੰਨੀਆਂ ਪੇਟੀਆਂ ਸੀ?
ਇਹ ਇਹ ਆਪਣਾ ਬਾਈਪਾਸ ਤੇ, ਰੋਪੜ ਬਾਈਪਾਸ ਤੇ ਅਸੀਂ ਨਾਕਾ ਲਾਇਆ ਸੀਗਾ ਜੀ ਛੱਬੀ ਤਰੀਕ ਸਵੇਰੇ।
ਬਿਲਕੁਲ।
ਤੇ ਇੱਧਰ ਨਵਾਂ ਸ਼ਹਿਰ ਵਾਲੀ ਸਾਈਡ ਤੋਂ ਦੋ ਗੱਡੀਆਂ ਆਈਆਂ ਸੀਗੀਆਂ, ਬਲੈਰੋ ਪਿਕਅਪ।
ਜੀ।
ਤੇ ਉਹਨਾਂ ਨੂੰ ਰੋਕਿਆ ਜੀ।
ਬਿਲਕੁਲ।
ਤੇ ਤਲਾਸ਼ੀ ਤੇ ਜਦੋਂ ਲਈ, ਉਹਨਾਂ ਦੋਵਾਂ ਗੱਡੀਆਂ 'ਚ ਦਾਰੂ ਸੀ।
ਜੀ।
ਅੰਗਰੇਜ਼ੀ ਵੀ ਸੀ, ਪੰਜਾਬ ਮਤਲਬ ਦੇਸੀ ਵੀ ਸੀ।
ਜੀ।
ਫੋਰ ਸੇਲ ਇਨ ਪੰਜਾਬ ਸੀਗੀ।
ਅੱਛਾ ਜੀ।
ਹਾਂਜੀ ਹਾਂਜੀ, ਤੇ ਉਹਨਾਂ ਨੂੰ ਪੁੱਛਿਆ ਵੀ ਮਤਲਬ ਤੁਸੀਂ ਕਿੱਥੋਂ
ਤੇ ਜੀ।